ਸੁਹਾਗਰਾਤ ਦਾ ਦਰਦ। ਮੇਰਾ ਨਾਂ ਸੀਮਾ ਹੈ ਤੇ ਮੇਰੀ ਉਮਰ 19 ਸਾਲ ਹੈ। ਮੈਂ ਬੈੱਡ 'ਤੇ ਬੈਠ ਕੇ ਆਪਣੇ ਘਰ ਵਾਲੇ ਨੂੰ ਉਡੀਕ ਰਹੀ ਸੀ। ਕਮਰਾ ਫੁੱਲਾਂ ਨਾਲ ਸਜਿਆ ਹੋਇਆ ਸੀ ਤੇ ਮੈਨੂੰ ਡਰ ਵੀ ਲੱਗ ਰਿਹਾ ਸੀ। ਅੱਜ ਮੈਂ ਆਪਣੀ ਦੁੱਖ ਭਰੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਮੇਰਾ ਇੱਕ ਛੋਟਾ ਭਰਾ ਹੈ ਜਿਸ ਦਾ ਨਾਂ ਰਾਜੂ। ਅਸੀਂ ਬਹੁਤ ਗਰੀਬ ਸੀ। ਦੋ ਵਕਤ ਦੀ ਰੋਟੀ ਬੜੀ ਮੁਸ਼ਕਲ ਨਾਲ ਮਿਲਦੀ ਸੀ। ਮੇਰੇ ਮਾਂ-ਪਿਓ ਮਜ਼ਦੂਰੀ ਕਰਦੇ ਸੀ, ਫਿਰ ਕਿਤੇ ਜਾ ਕੇ ਘਰ ਵਿੱਚ ਰੋਟੀ ਬਣਦੀ। ਕਦੀ-ਕਦੀ ਤਾਂ ਭੁੱਖੇ ਹੀ ਸੌਣਾ ਪੈਂਦਾ ਸੀ ਤੇ ਅਸੀਂ ਆਪਣਾ ਪਾਣੀ ਪੀ ਕੇ ਸੌਂ ਜਾਂਦੇ ਸੀ। ਅਸੀਂ ਇੱਕ ਕਮਰੇ ਵਿੱਚ ਰਹਿੰਦੇ ਸੀ ਅਤੇ ਜਿਸ ਦੇ ਕੋਲ ਇੱਕ ਸਰਕਾਰੀ ਸਕੂਲ ਸੀ। ਮੇਰੇ ਮਾਂ-ਪਿਓ ਨੇ ਸਾਨੂੰ ਦੋਨੋਂ ਭੈਣ ਭਰਾਵਾਂ ਨੂੰ ਉਸ ਸਕੂਲ ਦੇ ਵਿੱਚ ਦਾਖਲ ਕਰਵਾਇਆ ਸੀ। ਅਸੀਂ ਦੁਪਹਿਰ ਦਾ ਖਾਣਾ ਸਕੂਲ ਵਿੱਚੋਂ ਹੀ ਖਾ ਲੈਂਦੇ ਸੀ ਤੇ ਮਾਂ ਕਹਿੰਦੀ ਸੀ ਕਿ ਚੰਗਾ ਤੁਹਾਡੇ ਸਕੂਲ ਵਿੱਚ ਤੁਹਾਨੂੰ ਦੁਪਹਿਰ ਦੀ ਰੋਟੀ ਮਿਲ ਜਾਂਦੀ ਹੈ, ਘੱਟੋ ਘੱਟ ਤੁਹਾਡਾ ਢਿੱਡ ਭਰ ਜਾਂਦਾ ਹੈ। ਇੱਦਾਂ ਹੀ ਦਿਨ ਬੀਤ ਰਹੇ ਸੀ। ਮੇਰੇ ਮਾਂ-ਪਿਓ ਚਾਹੁੰਦੇ ਸੀ ਕਿ ਅਸੀਂ ਦੋਨੋਂ ਜਣੇ ਥੋੜ੍ਹਾ ਬਹੁਤ ਪੜ੍ਹ ਲਈਏ ਤਾਂ ਕਿ ਸਮਾਜ ਦੇ ਵਿੱਚ ਅਸੀਂ ਰਹਿਣ ਦੇ ਲਾਇਕ ਹੋ ਸਕੀਏ, ਸਾਡੇ ਵਿੱਚ ਸਮਝਦਾਰੀ ਆ ਜਾਵੇ। ਪਰ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਜੋ ਸਾਡੇ ਨਾਲ ਹੋਇਆ ਉਹ ਬਹੁਤ ਹੀ ਮਾੜਾ ਸੀ। ਮੇਰੇ ਮਾਂ-ਪਿਓ ਜਿਸ ਬਿਲਡਿੰਗ ਵਿੱਚ ਮਜ਼ਦੂਰੀ ਕਰਦੇ ਸੀ, ਉਹ ਹਾਲੇ ਪੂਰੇ ਤਰੀਕੇ ਨਾਲ ਤਿਆਰ ਨਹੀਂ ਹੋਈ ਸੀ। ਮੇਰੇ ਮਾਂ-ਪਿਓ ਉੱਥੇ ਕੰਮ ਕਰ ਰਹੇ ਸੀ ਤੇ ਅਚਾਨਕ ਹੀ ਫਿਸਲ ਗਏ। ਨੀਚੇ ਗਿਰਨ ਨਾਲ ਉਹਨਾਂ ਦੀ ਮੌਤ ਹੋ ਗਈ। ਸਾਡੇ ਭੈਣ ਭਰਾਵਾਂ 'ਤੇ ਜਿੱਦਾਂ ਕਹਿਰ ਟੁੱਟ ਗਿਆ ਹੋਵੇ। ਮੇਰਾ ਭਰਾ ਤੇ ਮੈਂ ਰੋ ਰੋ ਕੇ ਸਾਡਾ ਬੁਰਾ ਹਾਲ ਸੀ। ਮਾਂ-ਪਿਓ ਦੀ ਮੌਤ ਤੋਂ ਬਾਅਦ ਕੋਈ ਰਿਸ਼ਤੇਦਾਰ ਨਹੀਂ ਸੀ ਜੋ ਸਾਡਾ ਸਾਥ ਦਿੰਦਾ। ਬਸ ਰਿਸ਼ਤੇਦਾਰ ਆਏ ਤੇ ਉਹਨਾਂ ਦਾ ਸੰਸਕਾਰ ਕੀਤਾ ਤੇ ਚਲੇ ਗਏ। ਪਰ ਸਾਰੇ ਇੱਕ ਦੂਜੇ ਦੇ ਕੰਨਾਂ ਵਿੱਚ ਗੱਲਾਂ ਕਰ ਰਹੇ ਸੀ ਕਿ ਹੁਣ ਇਹਨਾਂ ਦੋਨਾਂ ਦਾ ਕੀ ਬਣੂਗਾ, ਤਾਂ ਇਹਨਾਂ ਨੂੰ ਕੌਣ ਆਪਣੇ ਕੋਲ ਰੱਖੂਗਾ। ਸਾਰੇ ਇਹੀ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸੀ। ਇੱਕ ਦੂਜੇ ਦੇ ਕੰਨਾਂ ਵਿੱਚ ਸਾਡੀਆਂ ਹੀ ਗੱਲਾਂ ਸੀ। ਕੋਈ ਕਹਿ ਰਿਹਾ ਸੀ ਕਿ ਹੁਣ ਇਹਨਾਂ ਦਾ ਔਖਾ ਹੋ ਗਿਆ, ਕੋਈ ਕਹਿ ਰਿਹਾ ਸੀ ਤੂੰ ਲੈ ਜਾ ਤੇ ਕੋਈ ਕਹਿ ਰਿਹਾ ਸੀ ਤੂੰ ਲੈ ਜਾ। ਅਖੀਰ ਫੈਸਲਾ ਹੋਇਆ ਕਿ ਸਾਡੇ ਮਾਮਾ ਮਾਮੀ ਸਾਨੂੰ ਦੋਨਾਂ ਨੂੰ ਪਾਲਣਗੇ, ਉਹ ਸਾਡੀ ਪਰਵਰਿਸ਼ ਕਰਨਗੇ ਅਤੇ ਉਹਨਾਂ ਦੇ ਨਾਲ ਹੀ ਸਾਨੂੰ ਰਹਿਣਾ ਪੈਣਾ। ਫਿਰ ਉਹ ਸਾਨੂੰ ਨਾਲ ਲੈ ਗਏ। ਉਸ ਸਮੇਂ ਮੇਰੀ ਉਮਰ ਬਹੁਤ ਛੋਟੀ ਸੀ। ਮੇਰਾ ਭਰਾ ਮਸਾਂ ਹੀ 6 ਸਾਲਾਂ ਦਾ। ਮੇਰੇ ਮਾਮੇ ਦੀ ਧੀ ਸੀ ਜੋ ਮੇਰੀ ਹੀ ਉਮਰ ਦੀ ਸੀ। ਉਹਨਾਂ ਦੇ ਘਰ ਪਹੁੰਚਦੇ ਹੀ ਸਾਰਾ ਕੰਮ ਮੇਰੇ 'ਤੇ ਸੁੱਟ ਦਿੱਤਾ। ਪੂਰਾ ਦਿਨ ਮੈਂ ਘਰ ਦਾ ਕੰਮ ਕਰਦੀ। ਉਸ ਤੋਂ ਬਾਅਦ ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਹਮੇਸ਼ਾ ਮੈਨੂੰ ਤਾਨੇ ਹੀ ਮਾਰਦੀ ਅਤੇ ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਮੇਰਾ ਕੀ ਕਸੂਰ ਸੀ। ਮੇਰੇ ਭਰਾ ਨਾਲ ਤਾਂ ਉਹ ਥੋੜ੍ਹਾ ਬਹੁਤ ਪਿਆਰ ਕਰਦੀ ਸੀ ਕਿਉਂਕਿ ਉਸ ਦਾ ਆਪਣਾ ਕੋਈ ਪੁੱਤ ਨਹੀਂ ਸੀ, ਪਰ ਮੇਰੇ ਨਾਲ ਉਸ ਦਾ ਸੁਭਾਅ ਬਿਲਕੁਲ ਵਧੀਆ ਨਹੀਂ ਸੀ।
ਮੇਰੇ ਭਰਾ ਨਾਲ ਤਾਂ ਸ਼ਾਇਦ ਇਸੇ ਕਰਕੇ ਉਹ ਥੋੜ੍ਹਾ ਬਹੁਤ ਲਗਾਵ ਕਰਦੀ ਸੀ। ਇੱਕ ਦਿਨ ਮੈਂ ਮਾਮਾ ਜੀ ਨੂੰ ਕਿਹਾ ਕਿ ਜੇ ਮੈਂ ਘਰ ਦਾ ਸਾਰਾ ਕੰਮ ਕਰੂੰਗੀ, ਸਕੂਲ ਵੀ ਨਹੀਂ ਜਾਊਂਗੀ, ਪਰ ਮੇਰੇ ਭਰਾ ਨੂੰ ਤੁਸੀਂ ਸਕੂਲ ਵਿੱਚ ਦਾਖਲ ਕਰਵਾ ਦਿਓ। ਤਾਂ ਮੇਰੀ ਮਾਮੀ ਨੇ ਮੇਰੀ ਗੱਲ ਮੰਨ ਲਈ ਅਤੇ ਮੇਰੇ ਭਰਾ ਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਸੀ। ਮੈਂ ਬਹੁਤ ਖੁਸ਼ ਸੀ। ਹੁਣ ਰੋਜ਼ ਸਕੂਲ ਜਾਂਦਾ ਅਤੇ ਉਸ ਨੂੰ ਵੇਖ ਕੇ ਮੈਨੂੰ ਬੜਾ ਸਕੂਨ ਮਿਲਦਾ। ਇੱਦਾਂ ਹੀ ਸਮਾਂ ਬੀਤਦਾ ਗਿਆ। ਉਹਨਾਂ ਦੇ ਘਰ ਰਹਿੰਦੇ ਰਹਿੰਦੇ ਸਾਨੂੰ 3 ਸਾਲ ਹੋ ਗਏ ਸੀ ਅਤੇ ਹੁਣ ਮੇਰੀ ਉਮਰ 17 ਸਾਲਾਂ ਦੀ ਹੋ ਗਈ ਸੀ। ਮੈਂ ਦੇਖਣ ਦੇ ਵਿੱਚ ਬਹੁਤ ਹੀ ਸੋਹਣੀ ਸੀ ਅਤੇ ਮੇਰੀ ਮਾਮੀ ਦੀ ਧੀ ਇੰਨੀ ਜ਼ਿਆਦਾ ਸੋਹਣੀ ਨਹੀਂ ਸੀ। ਇਸ ਲਈ ਉਹ ਹਰ ਦਿਨ ਮੇਰੇ ਰਿਸ਼ਤੇ ਆਉਂਦੇ। ਇਹ ਗੱਲ ਮੇਰੀ ਮਾਮੀ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਉਸ ਦੀ ਧੀ ਲਈ ਕੋਈ ਰਿਸ਼ਤਾ ਨਹੀਂ ਆਉਂਦਾ ਸੀ ਅਤੇ ਉਹ ਮੇਰੇ ਲਈ ਆਉਂਦਿਆਂ ਰਿਸ਼ਤਿਆਂ ਨੂੰ ਵੇਖ ਕੇ ਚਿੜਦੀ ਰਹਿੰਦੀ ਸੀ, ਮੇਰੇ ਤੋਂ ਹੋਰ ਵੀ ਨਾਰਾਜ਼ ਰਹਿੰਦੀ। ਮੈਂ ਬੜੀ ਪਰੇਸ਼ਾਨ ਹੋ ਗਈ ਸੀ, ਕਿਉਂਕਿ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਕਰਦੀ ਸੀ ਅਤੇ ਮੈਨੂੰ ਹੀ ਕੁਝ ਨਾ ਕੁਝ ਸੁਣਾਉਂਦੀ ਰਹਿੰਦੀ। ਮੈਂ ਪਰਮਾਤਮਾ ਨੂੰ ਦੁਆ ਕਰਦੀ ਕਿ ਹੇ ਪਰਮਾਤਮਾ, ਉਸ ਦੀ ਧੀ ਨੂੰ ਵੀ ਰਿਸ਼ਤਾ ਹੋ ਜਾਵੇ, ਕੋਈ ਵਧੀਆ ਰਿਸ਼ਤਾ ਆਵੇ ਅਤੇ ਉਹ ਵੀ ਆਪਣੇ ਸਹੁਰੇ ਘਰ ਚਲੀ ਜਾਵੇ। ਪਰ ਮੈਂ ਕੀ ਕਰ ਸਕਦੀ ਸੀ? ਮੇਰੇ ਲਈ ਜਿੰਨੇ ਵੀ ਰਿਸ਼ਤੇ ਆਉਂਦੇ, ਮੇਰੀ ਮਾਮੀ ਉਹਨਾਂ ਨੂੰ ਕੁਝ ਨਾ ਕੁਝ ਕਹਿ ਕੇ ਭਜਾ ਦਿੰਦੀ ਸੀ। ਉਹ ਨਹੀਂ ਚਾਹੁੰਦੀ ਸੀ ਮੈਂ ਵਧੀਆ ਘਰ ਵਿੱਚ ਜਾਵਾਂ। ਇੱਕ ਦਿਨ ਮੇਰੇ ਲਈ ਇੱਕ ਰਿਸ਼ਤਾ ਆਇਆ। ਉਸ ਦਿਨ ਮੇਰੀ ਮਾਮੀ ਦਾ ਸੁਭਾਅ ਬੜਾ ਹੀ ਬਦਲਿਆ ਲੱਗ ਰਿਹਾ ਸੀ। ਮੈਂ ਚੁੱਪ ਸੀ, ਕੁਝ ਵੀ ਨਾ ਕਿਹਾ ਅਤੇ ਉਸ ਨੇ ਮੇਰੇ ਨਾਲ ਬੜੇ ਪਿਆਰ ਨਾਲ ਗੱਲ ਕੀਤੀ ਅਤੇ ਉਸ ਨੇ ਮੈਨੂੰ ਬਹੁਤ ਹੀ ਸੋਹਣਾ ਸੂਟ ਪਾਉਣ ਨੂੰ ਦਿੱਤਾ ਅਤੇ ਉਹਨਾਂ ਦੇ ਸਾਹਮਣੇ ਲੈ ਕੇ ਗਈ। ਮੈਂ ਆਪਣੇ ਆਪ ਵਿੱਚ ਸੰਗ ਰਹੀ ਸੀ। ਮੈਂ ਵੇਖਣ ਨੂੰ ਤਾਂ ਬਹੁਤ ਸੋਹਣੀ ਸੀ। ਉਹਨਾਂ ਨੇ ਮੈਨੂੰ ਦੇਖਦੇ ਹੀ ਝੱਟ ਪਸੰਦ ਕਰ ਲਿਆ, ਪਰ ਮੈਨੂੰ ਮਾਮੀ ਦਾ ਰੂਪ ਸਮਝ ਨਹੀਂ ਆ ਰਿਹਾ ਸੀ ਕਿ ਹਮੇਸ਼ਾ ਕੌੜਾ ਬੋਲਣ ਵਾਲੀ ਅੱਜ ਇੰਨੀ ਮਿੱਠੀ ਕਿੱਦਾਂ ਹੋ ਗਈ ਸੀ। ਜੋ ਮੈਨੂੰ ਦਿਨ ਰਾਤ ਤਾਨੇ ਮਾਰਦੀ ਸੀ, ਅੱਜ ਉਹ ਇੰਨੇ ਪਿਆਰ ਭਰੇ ਸ਼ਬਦ ਮੈਨੂੰ ਕਿੱਦਾਂ ਕਹਿ ਰਹੀ। ਮੈਨੂੰ ਤਾਂ ਸੱਚ ਹੀ ਨਹੀਂ ਆ ਰਿਹਾ ਸੀ ਕਿ ਉਹ ਮੇਰੀ ਮਾਮੀ ਹੈ। ਉਹਨਾਂ ਨੇ ਮੈਨੂੰ ਪਸੰਦ ਕਰ ਲਿਆ ਅਤੇ ਵਿਆਹ ਦੀ ਤਰੀਕ ਵੀ ਪੱਕੀ ਕਰ ਲਈ ਸੀ ਅਤੇ ਮੇਰੇ ਸਹੁਰੇ ਘਰ ਦੇ ਵਿੱਚ ਮੇਰਾ ਘਰ ਵਾਲਾ ਅਤੇ ਮੇਰੇ ਸੱਸ ਸਹੁਰਾ ਅਤੇ ਨਣਦ ਸੀ। ਨਣਦ ਦਾ ਵਿਆਹ ਹੋ ਚੁੱਕਾ ਸੀ ਅਤੇ ਮੇਰਾ ਘਰ ਵਾਲਾ ਇਕੱਲਾ ਹੀ ਪੁੱਤ ਸੀ। ਉਹ ਵੀ ਬੜੇ ਲਾਡਾਂ ਨਾਲ ਪਾਲਿਆ ਹੋਇਆ ਸੀ। ਵਿਆਹ ਦਾ ਪੂਰਾ ਖਰਚਾ ਉਹਨਾਂ ਨੇ ਆਪ ਚੁੱਕਿਆ ਸੀ। ਬੜੀ ਧੂਮ-ਧਾਮ ਨਾਲ ਮੇਰਾ ਵਿਆਹ ਹੋਇਆ। ਅੱਜ ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ ਸੀ ਅਤੇ ਘਰ ਬਹੁਤ ਹੀ ਜ਼ਿਆਦਾ ਸੋਹਣਾ ਸੀ। ਮੈਨੂੰ ਮੇਰੇ ਘਰ ਵਾਲੇ ਦੇ ਕਮਰੇ ਵਿੱਚ ਲੈ ਕੇ ਗਏ ਅਤੇ ਜਦੋਂ ਮੈਂ ਅੰਦਰ ਗਈ, ਕਮਰਾ ਫੁੱਲਾਂ ਨਾਲ ਸਜਿਆ ਸੀ।
ਹਰ ਇੱਕ ਸੁੱਖ ਦਾ ਸਮਾਨ ਕਮਰੇ ਵਿੱਚ ਸੀ। ਖਾਣ ਪੀਣ ਦਾ ਪਤਾ ਨਹੀਂ ਕਿੰਨਾ ਹੀ ਸਮਾਨ ਪਿਆ ਸੀ। ਮੈਂ ਬਹੁਤ ਖੁਸ਼ ਹੋ ਰਹੀ ਸੀ, ਪਰ ਮੈਨੂੰ ਡਰ ਵੀ ਲੱਗ ਰਿਹਾ ਸੀ। ਮੈਂ ਬੈੱਡ 'ਤੇ ਬੈਠੀ ਆਪਣੇ ਘਰ ਵਾਲੇ ਦੀ ਉਡੀਕ ਕਰ ਰਹੀ ਸੀ ਕਿ ਕਦੋਂ ਉਹ ਆਉਣਗੇ। ਥੋੜ੍ਹੇ ਚਿਰ ਬਾਅਦ ਉਹ ਕਮਰੇ ਦੇ ਵਿੱਚ ਆਏ ਅਤੇ ਬਾਥਰੂਮ ਦੇ ਵਿੱਚ ਚਲੇ ਗਏ ਅਤੇ ਫਿਰ ਉਹਨਾਂ ਨੇ ਆਪਣੇ ਕੱਪੜੇ ਬਦਲੇ ਅਤੇ ਚੁੱਪ ਕਰਕੇ ਇੱਕ ਪਾਸੇ ਸੌਂ ਗਏ। ਮੈਨੂੰ ਬੜਾ ਅਜੀਬ ਲੱਗਾ। ਫਿਰ ਮੈਂ ਸੋਚਿਆ ਕਿ ਹੋ ਸਕਦਾ ਹੈ ਥੱਕ ਗਏ ਹੋਣ, ਇਸ ਲਈ ਸੌਂ ਗਏ। ਮੈਂ ਵੀ ਨਾਲ ਹੀ ਸੌਂ ਗਈ ਸੀ। ਅਗਲੇ ਦਿਨ ਮੈਂ ਛੇਤੀ ਉੱਠੀ ਅਤੇ ਤਿਆਰ ਹੋ ਕੇ ਕਮਰੇ 'ਚੋਂ ਬਾਹਰ ਨਿਕਲੀ ਅਤੇ ਆਪਣੀ ਸੱਸ ਦੇ ਪੈਰਾਂ ਨੂੰ ਹੱਥ ਲਾਇਆ। ਮੇਰੀ ਸੱਸ ਨੇ ਮੈਨੂੰ ਕਿਹਾ ਕਿ ਤੂੰ ਨਹਾ ਲੈ, ਮੈਂ ਚਾਹ ਬਣਾਉਂਦੀ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਮੰਮੀ, ਮੈਂ ਮਿੱਠੇ ਵਿੱਚ ਕੀ ਬਣਾਵਾਂ? ਤਾਂ ਉਹਨਾਂ ਨੇ ਕਿਹਾ, ਤੂੰ ਆਪਣੇ ਕਮਰੇ ਵਿੱਚ ਆਰਾਮ ਕਰ, ਤੈਨੂੰ ਇੱਕ ਦਿਨ ਹੋਇਆ, ਕੋਈ ਲੋੜ ਨਹੀਂ ਕੰਮ ਕਰਨ ਦੀ, ਹਾਲੇ ਤੂੰ ਆਪਣਾ ਆਰਾਮ ਕਰ। ਮੈਨੂੰ ਤਾਂ ਆਪਣੀ ਕਿਸਮਤ 'ਤੇ ਯਕੀਨ ਨਹੀਂ ਹੋ ਰਿਹਾ ਸੀ ਕਿ ਮੈਨੂੰ ਇੰਨਾ ਵਧੀਆ ਘਰ ਅਤੇ ਇੰਨੇ ਵਧੀਆ ਲੋਕ ਮਿਲੇ ਸੀ। ਮੇਰੇ ਵਿਆਹ ਨੂੰ ਹਾਲੇ ਇੱਕ ਦਿਨ ਹੋਇਆ ਸੀ। ਹੌਲੀ ਹੌਲੀ ਸਮਾਂ ਬੀਤ ਗਿਆ। ਵਿਆਹ ਨੂੰ 15 ਦਿਨ ਹੋਏ। ਮੈਂ ਥੋੜ੍ਹੀ ਬਹੁਤ ਉਦਾਸ ਰਹਿਣ ਲੱਗੀ ਕਿਉਂਕਿ ਮੇਰਾ ਘਰ ਵਾਲਾ ਮੇਰੇ ਨਾਲ ਗੱਲ ਨਹੀਂ ਕਰਦਾ ਸੀ, ਨਾ ਹੀ ਮੈਨੂੰ ਬੁਲਾਉਂਦਾ, ਨਾ ਹੀ ਮੇਰੇ ਵੱਲ ਵੇਖਦਾ ਅਤੇ ਨਾ ਹੀ ਮੈਨੂੰ ਪਿਆਰ ਕਰਦਾ ਸੀ। ਮੇਰਾ ਘਰ ਵਾਲਾ ਸਵੇਰੇ ਜਾਂਦਾ ਅਤੇ ਸ਼ਾਮ ਨੂੰ ਆਉਂਦਾ ਸੀ ਅਤੇ ਫਿਰ ਚੁੱਪ ਕਰਕੇ ਸੌਂ ਜਾਂਦਾ। ਮੈਨੂੰ ਬੜਾ ਅਜੀਬ ਲੱਗਦਾ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਮੇਰੇ ਨਾਲ ਇੱਦਾਂ ਕਿਉਂ ਕਰ ਰਿਹਾ ਹੈ, ਉਹ ਮੇਰੇ ਨਾਲ ਗੱਲ ਕਿਉਂ ਨਹੀਂ ਕਰਦਾ। ਮੈਂ ਸੋਚਣ ਲੱਗੀ ਸੀ ਕਿ ਸ਼ਾਇਦ ਉਹ ਮੈਨੂੰ ਪਸੰਦ ਹੀ ਨਹੀਂ ਕਰਦਾ, ਸ਼ਾਇਦ ਕਿਸੇ ਹੋਰ ਨੂੰ ਪਸੰਦ ਕਰਦੇ ਹੋਣ ਅਤੇ ਉਹਨਾਂ ਦਾ ਵਿਆਹ ਉਹਨਾਂ ਨਾਲ ਕਰਾਉਣ ਦਾ ਇਰਾਦਾ ਹੋਵੇ ਅਤੇ ਮੇਰੇ ਨਾਲ ਜ਼ਬਰਦਸਤੀ ਹੋ ਗਿਆ ਹੋਵੇ। ਇਹ ਸਭ ਗੱਲਾਂ ਮੇਰੇ ਦਿਮਾਗ ਵਿੱਚ ਆ ਰਹੀਆਂ ਸਨ, ਪਰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕਿਸ ਦੇ ਨਾਲ ਗੱਲ ਕਰਾਂ। ਮੈਂ ਕਿਸੇ ਨੂੰ ਜਾਣਦੀ ਵੀ ਨਹੀਂ ਸੀ। ਇੱਦਾਂ ਕਰਦੇ ਕਰਦੇ 3 ਮਹੀਨੇ ਬੀਤ ਗਏ ਸਨ। ਹੁਣ ਤਾਂ ਮੇਰੇ ਵੀ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਮੇਰੇ ਤੋਂ ਵੀ ਬਰਦਾਸ਼ਤ ਨਹੀਂ ਹੁੰਦਾ ਸੀ। ਇੱਕ ਦਿਨ ਘਰ ਵਿੱਚ ਕੋਈ ਵੀ ਨਹੀਂ ਸੀ। ਮੇਰੇ ਸੱਸ ਸਹੁਰਾ ਫੰਕਸ਼ਨ ਵਿੱਚ ਗਏ ਸੀ। ਜਿੱਦਾਂ ਹੀ ਉਹ ਆਏ, ਮੈਂ ਉਹਨਾਂ ਦਾ ਹੱਥ ਫੜਿਆ ਅਤੇ ਉਹਨਾਂ ਨੂੰ ਕਮਰੇ ਵਿੱਚ ਲੈ ਕੇ ਆਈ ਅਤੇ ਮੈਂ ਕਿਹਾ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਉਹਨਾਂ ਨੇ ਕਿਹਾ, ਹਾਂ ਦੱਸ, ਕੀ ਗੱਲ ਕਰਨੀ ਹੈ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਪਸੰਦ ਨਹੀਂ, ਕੀ ਤੁਹਾਡਾ ਵਿਆਹ ਮੇਰੇ ਨਾਲ ਜ਼ਬਰਦਸਤੀ ਹੋਇਆ? ਉਹਨਾਂ ਨੇ ਕਿਹਾ, ਤੂੰ ਇੱਦਾਂ ਕਿਉਂ ਕਹਿ ਰਹੀ ਹੈ? ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ, ਮੈਨੂੰ ਪਿਆਰ ਨਹੀਂ ਕਰਦੇ, ਮੈਨੂੰ ਬੁਲਾਉਂਦੇ ਤੱਕ ਨਹੀਂ। ਸਾਡੇ ਵਿਆਹ ਨੂੰ 3 ਮਹੀਨੇ ਹੋ ਗਏ ਨੇ, ਤੁਸੀਂ ਕਦੀ ਮੈਨੂੰ ਨਹੀਂ ਬੁਲਾਇਆ ਅਤੇ ਨਾ ਹੀ ਤੁਸੀਂ ਮੇਰੇ ਨੇੜੇ ਆਏ। ਇੱਦਾਂ ਤੁਸੀਂ ਕਿਉਂ ਕਰ ਰਹੇ ਹੋ? ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਤੁਸੀਂ ਮੈਨੂੰ ਮਾਫ਼ ਕਰ ਦਿਓ। ਉਸ ਨੇ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਜੋ ਮੈਂ ਤੈਨੂੰ ਪਸੰਦ ਨਹੀਂ ਕਰਦਾ। ਤੂੰ ਮੈਨੂੰ ਬਹੁਤ ਵਧੀਆ ਲੱਗਦੀ ਹੈ ਅਤੇ ਬਹੁਤ ਹੀ ਵਧੀਆ ਕੁੜੀ ਹੈ।
ਪਰ ਮੇਰੀ ਮਜਬੂਰੀ ਹੈ। ਫਿਰ ਮੇਰਾ ਘਰ ਵਾਲਾ ਚੁੱਪ ਹੋ ਗਿਆ। ਉਸ ਨੇ ਮੈਨੂੰ ਸਮਝਾਉਂਦੇ ਹੋਏ ਕਿਹਾ ਕਿ ਤੇਰੇ ਘਰਦਿਆਂ ਨੇ, ਤੇਰੇ ਮਾਮਾ ਮਾਮੀ ਨੇ ਤੈਨੂੰ ਕੁਝ ਨਹੀਂ ਦੱਸਿਆ? ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਉਹਨਾਂ ਨੇ ਮੈਨੂੰ ਕੀ ਦੱਸਣਾ ਸੀ, ਤੁਸੀਂ ਦੱਸੋ ਜੋ ਤੁਸੀਂ ਦੱਸਣਾ ਚਾਹੁੰਦੇ ਹੋ। ਤੁਸੀਂ ਮੈਨੂੰ ਦੱਸੋ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਸੇ ਹੋਰ ਨੂੰ ਪਸੰਦ ਕਰਦੇ ਹੋ ਤਾਂ ਮੈਂ ਇੱਥੋਂ ਚਲੀ ਜਾਂਦੀ ਹਾਂ, ਮੈਂ ਤੁਹਾਨੂੰ ਤੰਗ ਨਹੀਂ ਕਰਾਂਗੀ। ਮੇਰੇ ਘਰ ਵਾਲੇ ਨੇ ਮੈਨੂੰ ਸੋਫੇ 'ਤੇ ਬਿਠਾਇਆ ਅਤੇ ਪਾਣੀ ਦਾ ਗਲਾਸ ਦਿੱਤਾ ਅਤੇ ਕਿਹਾ, ਇੱਦਾਂ ਦੀ ਕੋਈ ਗੱਲ ਨਹੀਂ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਅਜਿਹੀ ਕੀ ਗੱਲ ਸੀ, ਇਹ ਸਭ ਕੁਝ ਕੀ ਹੋ ਰਿਹਾ ਸੀ ਅਤੇ ਉਸ ਤੋਂ ਬਾਅਦ ਜੋ ਉਸ ਨੇ ਕਿਹਾ, ਉਸ ਨਾਲ ਤਾਂ ਮੇਰੀ ਜ਼ਿੰਦਗੀ ਹੀ ਬਦਲ ਗਈ ਸੀ। ਉਸ ਨੇ ਮੈਨੂੰ ਕਿਹਾ ਕਿ ਜੋ ਤੂੰ ਮੇਰੇ ਤੋਂ ਚਾਹੁੰਦੀ ਹੈ, ਉਹ ਮੈਂ ਤੈਨੂੰ ਨਹੀਂ ਦੇ ਸਕਦਾ, ਕਿਉਂਕਿ ਮੇਰਾ ਸਰੀਰ ਬਹੁਤ ਕਮਜ਼ੋਰ ਹੈ ਅਤੇ ਮੇਰਾ ਅਧੂਰਾ ਸਰੀਰ ਹੈ, ਮੇਰੇ ਅੰਦਰ ਪਿਆਰ ਕਰਨ ਦੀ ਤਾਕਤ ਹੀ ਹੈ ਨਹੀਂ। ਉਸ ਦੀ ਇਹ ਗੱਲ ਸੁਣਦੇ ਹੀ ਮੇਰੇ 'ਤੇ ਜਿੱਦਾਂ ਬਿਜਲੀ ਗਿਰ ਗਈ ਸੀ। ਮੈਂ ਸੁੰਨ ਹੀ ਹੋ ਗਈ ਸੀ। ਮੇਰੇ ਘਰ ਵਾਲੇ ਨੇ ਕਿਹਾ ਕਿ ਮੇਰੇ ਮਾਂ-ਪਿਓ ਨੇ ਤੇਰੇ ਮਾਮਾ ਮਾਮੀ ਨੂੰ ਸਾਰੀ ਗੱਲ ਪਹਿਲਾਂ ਹੀ ਦੱਸ ਦਿੱਤੀ ਸੀ ਕਿ ਜੋ ਵੀ ਕਮੀ ਮੇਰੇ ਵਿੱਚ ਹੈ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ। ਇਸ ਦੇ ਬਦਲੇ ਉਹਨਾਂ ਨੇ ਤੇਰੇ ਮਾਮਾ ਮਾਮੀ ਨੂੰ 10 ਲੱਖ ਰੁਪਏ ਵੀ ਦਿੱਤੇ। ਮੇਰੇ ਘਰ ਵਾਲੇ ਨੇ ਕਿਹਾ ਕਿ ਇਸ ਦਾ ਮਤਲਬ ਤੇਰੇ ਮਾਮਾ ਮਾਮੀ ਨੇ ਤੈਨੂੰ ਸੱਚਾਈ ਨਹੀਂ ਦੱਸੀ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ ਅਤੇ ਮੇਰੀ ਹਾਲਤ ਬਹੁਤ ਖਰਾਬ ਸੀ। ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸਨ। ਮੇਰੀ ਅੱਖਾਂ ਦੇ ਵਿੱਚ ਹਨੇਰਾ ਛਾ ਗਿਆ ਸੀ, ਪਰ ਕੁਝ ਸਮਝ ਨਹੀਂ ਆ ਰਿਹਾ ਸੀ ਇਹ ਸਭ ਕੁਝ ਕੀ ਹੋ ਰਿਹਾ ਸੀ, ਆਖਰ ਕਿਉਂ ਮੇਰੇ ਘਰ ਵਾਲੇ ਨੇ ਮੇਰੀ ਹਾਲਤ ਦੇਖ ਕੇ ਮੈਨੂੰ ਬੈੱਡ 'ਤੇ ਆਰਾਮ ਕਰਨ ਨੂੰ ਕਹਿ ਦਿੱਤਾ ਸੀ ਅਤੇ ਉਸ ਤੋਂ ਬਾਅਦ ਸਮਝ ਨਹੀਂ ਆ ਰਹੀ ਸੀ ਕਿ ਜ਼ਿੰਦਗੀ ਵਿੱਚ ਇਹ ਭੂਚਾਲ ਕਿੱਥੋਂ ਆਇਆ। ਫਿਰ ਉਹ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਮੇਰੇ ਮਾਂ-ਪਿਓ ਨੇ ਤੇਰੇ ਨਾਲ ਮੇਰਾ ਵਿਆਹ ਮਜਬੂਰੀ ਵਿੱਚ ਕੀਤਾ। ਮੈਂ ਤਾਂ ਕਿਸੇ ਵੀ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ ਅਤੇ ਨਾ ਹੀ ਮੈਂ ਕਿਸੇ ਦੀ ਜ਼ਿੰਦਗੀ ਖਰਾਬ ਕਰਨਾ ਚਾਹੁੰਦਾ ਸੀ, ਪਰ ਮੇਰੇ ਮਾਂ-ਪਿਓ ਨੂੰ ਲੋਕ ਤਾਅਨੇ ਮਾਰਦੇ ਸੀ, ਇਸ ਲਈ ਉਹ ਚਾਹੁੰਦੇ ਸਨ ਕਿ ਮੇਰਾ ਵਿਆਹ ਹੋ ਜਾਵੇ, ਕਿਉਂਕਿ ਸਾਰੇ ਰਿਸ਼ਤੇਦਾਰ ਉਹਨਾਂ ਨੂੰ ਗੱਲਾਂ ਸੁਣਾਉਂਦੇ। ਮੈਨੂੰ ਉਹਨਾਂ ਦੇ ਮਜਬੂਰ ਕਰ ਦਿੱਤਾ ਅਤੇ ਧਮਕੀ ਦਿੱਤੀ ਕਿ ਜੇ ਮੈਂ ਵਿਆਹ ਨਾ ਕੀਤਾ ਤਾਂ ਉਹ ਆਪਣੇ ਆਪ ਨੂੰ ਖਤਮ ਕਰ ਲੈਣਗੇ। ਮੇਰੀ ਮਾਂ ਬਹੁਤ ਹੀ ਜ਼ਿਆਦਾ ਉਦਾਸ ਰਹਿੰਦੀ ਸੀ, ਪਰੇਸ਼ਾਨ ਰਹਿੰਦੀ ਸੀ। ਰਿਸ਼ਤੇਦਾਰਾਂ ਦੇ ਤਾਅਨਿਆਂ ਨੇ ਉਸ ਨੂੰ ਬਿਮਾਰ ਕਰ ਦਿੱਤਾ ਸੀ ਅਤੇ ਬਸ ਉਹਨਾਂ ਨੂੰ ਚੁੱਪ ਕਰਾਉਣ ਲਈ ਮੇਰੀ ਮਾਂ ਮੇਰਾ ਵਿਆਹ ਕਰਾਉਣਾ ਚਾਹੁੰਦੀ ਸੀ। ਮੈਨੂੰ ਮਜਬੂਰੀ ਵਿੱਚ ਵਿਆਹ ਕਰਨਾ ਪਿਆ ਅਤੇ ਜਿਸ ਦੇ ਨਾਲ ਤੇਰੀ ਵੀ ਜ਼ਿੰਦਗੀ ਬਰਬਾਦ ਹੋ ਗਈ। ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦੇ, ਪਰ ਜੇ ਤੂੰ ਚਾਹੁੰਦੀ ਹੈ ਤਾਂ ਤੂੰ ਮੈਨੂੰ ਛੱਡ ਕੇ ਜਾ ਸਕਦੀ ਹੈ। ਤੈਨੂੰ ਕੋਈ ਵੀ ਨਹੀਂ ਰੋਕੂਗਾ। ਤੇਰੇ ਅੱਗੇ ਤੇਰੀ ਸਾਰੀ ਜ਼ਿੰਦਗੀ ਪਈ ਹੈ, ਤੂੰ ਆਪਣੇ ਹਿਸਾਬ ਨਾਲ ਆਪਣੀ ਜ਼ਿੰਦਗੀ ਜੀ ਸਕਦੀ ਹੈ। ਉਸ ਦਿਨ ਮੈਂ ਬਹੁਤ ਸੋਚਿਆ।
ਅਤੇ ਮੈਨੂੰ ਕੀ ਕਰਨਾ ਚਾਹੀਦਾ ਹੈ। ਫਿਰ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਇੱਥੇ ਹੀ ਰਵਾਂਗੀ ਤੁਹਾਡੇ ਨਾਲ ਹਮੇਸ਼ਾ ਲਈ, ਤੁਹਾਨੂੰ ਮੇਰੀ ਇੱਕ ਸ਼ਰਤ ਮੰਨਣੀ ਪੈਣੀ ਹੈ। ਉਸ ਨੇ ਕਿਹਾ, ਹਾਂ ਦੱਸ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੇਰਾ ਭਰਾ ਮੇਰੇ ਮਾਮੀ ਕੋਲ ਰਹਿੰਦਾ ਹੈ, ਕੀ ਤੁਸੀਂ ਉਸ ਨੂੰ ਇੱਥੇ ਲੈ ਆਓਗੇ? ਮੈਂ ਚਾਹੁੰਦੀ ਹਾਂ ਉਹ ਮੇਰੇ ਨਾਲ ਰਵੇ ਅਤੇ ਉਹ ਪੜ੍ਹਾਈ ਦਾ ਖਰਚਾ ਤੁਸੀਂ ਕਰੋ ਅਤੇ ਉਹ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵੇ ਅਤੇ ਇੱਕ ਚੰਗਾ ਇਨਸਾਨ ਬਣੇ। ਮੇਰੇ ਘਰ ਵਾਲੇ ਨੇ ਮੇਰੀ ਗੱਲ ਸੁਣਦੇ ਹੀ ਹਾਂ ਕਰ ਦਿੱਤੀ ਸੀ। ਉਸ ਨੇ ਕਿਹਾ ਕਿ ਬਿਲਕੁਲ ਇੱਦਾਂ ਹੀ ਹੋਊਗਾ। ਉਹ ਉਸ ਨੂੰ ਲੈ ਕੇ ਆਇਆ, ਉਸ ਨੂੰ ਵਧੀਆ ਸਕੂਲ ਵਿੱਚ ਦਾਖਲ ਕਰਵਾਇਆ। ਮੇਰੇ ਭਰਾ ਨੇ ਆਪਣੀ ਪੜ੍ਹਾਈ ਵਧੀਆ ਕੀਤੀ। ਉਹ ਹਰ ਸਾਲ ਚੰਗੇ ਨੰਬਰਾਂ ਵਿੱਚ ਪਾਸ ਆਉਂਦਾ ਅਤੇ ਹੁਣ ਉਹ ਪੜ੍ਹ ਲਿਖ ਕੇ ਇੱਕ ਚੰਗਾ ਅਫਸਰ ਬਣ ਗਿਆ ਹੈ ਅਤੇ ਉਸ ਨੂੰ ਸਰਕਾਰ ਵੱਲੋਂ ਕੋਠੀ ਵੀ ਮਿਲ ਗਈ ਹੈ ਅਤੇ ਹੁਣ ਅਸੀਂ ਇੱਕ ਵਧੀਆ ਕੁੜੀ ਲੱਭ ਕੇ ਉਸ ਦਾ ਵਿਆਹ ਵੀ ਕਰ ਦਿੱਤਾ ਹੈ। ਮੇਰਾ ਭਰਾ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ ਹੈ ਅਤੇ ਮੈਂ ਆਪਣੇ ਭਰਾ ਨੂੰ ਦੇਖ ਕੇ ਬਹੁਤ ਖੁਸ਼ ਹਾਂ ਕਿ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀ ਰਿਹਾ ਹੈ ਅਤੇ ਮੈਂ ਆਪਣੇ ਘਰ ਵਿੱਚ ਖੁਸ਼ ਹਾਂ। ਮੇਰੀ ਜ਼ਿੰਦਗੀ ਹਾਲੇ ਵੀ ਉੱਥੇ ਹੀ ਜਿੱਦਾਂ ਰੁਕੀ ਹੋਵੇ, ਪਰ ਮੈਨੂੰ ਆਪਣੇ ਘਰ ਵਾਲੇ ਦੇ ਰੂਪ ਵਿੱਚ ਇੱਕ ਚੰਗਾ ਦੋਸਤ ਮਿਲ ਗਿਆ ਹੈ। ਬਸ ਇਹੀ ਸੀ ਮੇਰੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਆਪਾਂ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਛੇਤੀ ਹੀ ਦੂਜੀ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।